ਹਾਲੇਲੂਇਆ। ਆਓ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪੜ੍ਹੀਏ ਕਹਾਉਤਾਂ ਨੌ, ਬੁੱਧ ਅਤੇ ਮੂਰਖਣੀ। ਬੁੱਧ ਨੇ ਆਪਣਾ ਘਰ ਬਣਾਇਆ ਹੈ, ਉਹਨੇ ਆਪਣੇ ਸੱਤ ਥੰਮ੍ਹ ਘੜ ਲਏ ਹਨ। ਉਹਨੇ ਆਪਣੇ ਪਸ਼ੂ ਕੱਟ ਲਏ, ਉਹਨੇ ਆਪਣੀ ਮੈਂਹ ਰਲਾ ਲਈ, ਉਹਨੇ ਆਪਣੀ ਮੇਜ਼ ਵੀ ਸਜਾ ਲਈ ਹੈ। ਉਹਨੇ ਆਪਣੀਆਂ ਛੋਕਰੀਆਂ ਨੂੰ ਘੱਲਿਆ ਹੈ, ਉਹ ਨਗਰ ਦਿਆਂ ਉੱਚੀਆਂ ਥਾਵਾਂ ਤੋਂ ਪੁਕਾਰਦੀ ਹੈ, ਜੋ ਕੋਈ ਭੋਲਾ ਹੈ ਉਹ ਉਰੇ ਆ ਜਾਵੇ, ਅਤੇ ਜਿਹੜਾ ਨਿਰਬੁੱਧ ਹੈ ਉਹ ਉਸ ਨੂੰ ਇਹ ਆਖਦੀ ਹੈ, ਆਓ ਮੇਰੀ ਰੋਟੀ ਵਿੱਚੋਂ ਖਾਓ ਤੇ ਮੇਰੀ ਰਲਾਈ ਹੋਈ ਮੈਅ ਵਿੱਚੋਂ ਪੀਓ। ਭੋਲੇਪਣ ਨੂੰ ਛੱਡੋ ਤੇ ਜਿਉਂਦੇ ਰਹੋ ਅਤੇ ਸਮਝ ਦੇ ਰਾਹ ਸਿੱਧੇ ਤੁਰੋ। ਮਖੌਲੀਏ ਨੂੰ ਤਾੜਨ ਵਾਲਾ ਆਪਣੇ ਲਈ ਬੇਪੱਤੀ ਕਮਾਉਂਦਾ ਹੈ ਅਤੇ ਦੁਸ਼ਟ ਨੂੰ ਡਾਂਟਣ ਵਾਲੇ ਨੂੰ ਧੱਬਾ ਲੱਗਦਾ ਹੈ। ਮਖੌਲੀਏ ਨੂੰ ਨਾ ਤਾੜ, ਕਿਤੇ ਉਹ ਤੇਰਾ ਵੈਰੀ ਨਾ ਬਣ ਜਾਏ। ਬੁੱਧਵਾਨ ਨੂੰ ਤਾੜ, ਤਾਂ ਜੋ ਉਹ ਤੇਰੇ ਨਾਲ ਪ੍ਰੇਮ ਰੱਖੇਗਾ। ਬੁੱਧਵਾਨ ਨੂੰ ਸਿੱਖਿਆ ਦੇ, ਉਹ ਹੋਰ ਵੀ ਬੁੱਧਵਾਨ ਹੋਵੇਗਾ। ਧਰਮੀ ਨੂੰ ਸਿਖਾ, ਉਹ ਵਿੱਦਿਆ ਵਿੱਚ ਵਧ ਜਾਵੇਗਾ। ਯਹੋਵਾ ਦਾ ਭੈ ਬੁੱਧ ਦਾ ਮੁੱਢ ਹੈ ਅਤੇ ਪਵਿੱਤਰ ਪੁਰਖ ਦਾ ਗਿਆਨ ਹੀ ਸਮਝ ਹੈ। ਮੇਰੇ ਰਾਹੀਂ ਤੇਰੀ ਉਮਰ ਵਧੇਗੀ ਅਤੇ ਤੇਰੇ ਜਿਉਣ ਦੇ ਵਰ੍ਹੇ ਢੇਰ ਸਾਰੇ ਹੋਣਗੇ। ਜੇ ਤੂੰ ਬੁੱਧਵਾਨ ਹੈ ਤਾਂ ਤੂੰ ਆਪਣੇ ਲਈ ਬੁੱਧਵਾਨ ਹੈ, ਪਰ ਜੇ ਤੂੰ ਮਖੌਲੀਆ ਹੈ ਤਾਂ ਤੂੰ ਇਕੱਲਾ ਹੀ ਉਸ ਨੂੰ ਚੁੱਕੇਂਗਾ। ਮੂਰਖ ਤੀਵੀਂ ਬੜਬੋਲੀ ਹੈ, ਉਹ ਭੋਲੀ ਹੈ ਤੇ ਕੁਝ ਨਹੀਂ ਜਾਣਦੀ। ਉਹ ਆਪਣੇ ਘਰ ਦੇ ਬੂਹੇ ਕੋਲ ਅਤੇ ਨਗਰ ਦੇ ਉੱਚੀ ਥਾਈਂ ਮੂੜ੍ਹੇ ਉੱਤੇ ਬਹਿੰਦੀ ਹੈ, ਭਈ ਰਾਹੀਆਂ ਨੂੰ ਸੱਦੇ, ਜਿਹੜੇ ਆਪਣੇ ਰਾਹ ਸਿੱਧੇ ਤੁਰੇ ਜਾਂਦੇ ਹਨ। ਜਿਹੜਾ ਭੋਲਾ ਹੈ ਉਹ ਉਰੇ ਆਵੇ, ਅਤੇ ਜੋ ਨਿਰਬੁੱਧ ਹੈ ਉਸ ਨੂੰ ਉਹ ਆਖਦੀ ਹੈ, ਚੋਰੀ ਦਾ ਪਾਣੀ ਮਿੱਠਾ ਹੈ ਅਤੇ ਲੁਕਵੀਂ ਰੋਟੀ ਸੁਆਦਲੀ ਹੈ। ਪਰ ਉਹ ਰਾਹੀ ਨੂੰ ਪਤਾ ਨਹੀਂ ਜੋ ਉੱਥੇ ਭੂਤਨੇ ਹਨ ਅਤੇ ਉਸ ਤੀਵੀਂ ਦੇ ਪ੍ਰਾਹੁਣੇ ਪਤਾਲ ਦੀਆਂ ਡੂੰਘਾਈਆਂ ਵਿੱਚ ਹਨ। ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਬੁੱਧ ਤੇ ਸਮਝ ਦੇਣ। ਆਮੀਨ।